ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ।
ਅੱਜ ਅਸੀਂ ਮਾਨਸਾ ਸ਼ਹਿਰ ਦੇ ਜਿਹੜਾ ਮੇਨ ਬਾਜ਼ਾਰ ਦਾ ਚੌਂਕ ਹੈ, ਬਾਰਾਂ ਹੱਟਾ ਚੌਂਕ ਦੇ ਵਿੱਚ ਪੰਜਾਬ ਸਰਕਾਰ ਦੀ ਭਗਵੰਤ ਮਾਨ ਦੀ ਜਿਹੜੀ ਅਰਥੀ ਫੂਕ ਰਹੇ ਆ, ਤਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਪੂਰੇ ਸ਼ਹਿਰ ਦਾ ਵਪਾਰੀ ਵਰਗ ਸਾਰਾ ਇਕੱਠਾ ਹੋਇਆ ਹੈ। ਪਿਛਲੇ ਦਿਨੀ ਇੱਕ ਘਟਨਾ ਹੋਈ, ਮਾਨਕ ਗੋਇਲ ਜਿਹੜਾ ਕਿ ਇੱਕ ਆਰਟੀਆਈ ਐਕਟਿਵਿਸਟ ਆ, ਉਸ ਦੇ ਪਰਿਵਾਰ ਤੇ ਕੁਝ ਬਦਮਾਸ਼ ਲੋਕਾਂ ਨੇ ਗੋਲੀਆਂ ਚਲਾਉਣ ਚਲਾ ਕੇ ਦਹਿਸ਼ਤ ਦਾ ਮਾਹੌਲ ਮਤਲਬ ਕਿ ਪੈਦਾ ਕੀਤਾ। ਅਸੀਂ ਪੂਰੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਆਗੂ, ਸ਼ਹਿਰੀ ਵਪਾਰੀ ਇਕੱਠੇ ਹੋ ਕੇ ਤਾਂ ਅੱਜ ਪੰਜਾਬ ਸਰਕਾਰ ਦੀ ਜਿਹੜੀ ਇੱਥੇ ਚੌਂਕ ਦੇ ਵਿੱਚ ਅਰਥੀ ਫੂਕ ਰਹੇ ਹਾਂ ਔਰ ਇੱਥੇ ਮੰਗ ਕਰ ਰਹੇ ਹਾਂ ਕਿ ਜਿਹੜਾ ਮਾਨਸਾ ਦਾ ਐਸਐਸਪੀ ਹੈ, ਇਹ ਬਹੁਤ ਸਮੇਂ ਤੋਂ ਮਾਨਸਾ ਦੇ ਵਿੱਚ ਲੱਗਿਆ ਹੋਇਆ ਤਾਇਨਾਤ ਹੈ। ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਪਰ ਜਿਹੜਾ ਮਾਨਸਾ ਦਾ ਪੁਲਿਸ ਪ੍ਰਸ਼ਾਸਨ ਹੈ ਉਹ ਬਿਲਕੁਲ ਚੁੱਪ ਕਰਕੇ ਬੈਠਾ ਹੋਇਆ ਹੈ। ਚਲੋ ਵੀ ਕਿਸੇ ਮਰੀਜ਼ ਦੀ ਵੀ ਰੋਟੀ ਬਣਾਉਣ ਆਉਂਦੇ ਨੇ ਤਾਂ ਉਹਨਾਂ ਦੇ ਟਿਫਨ ਫਰੋ- ਫਰੋਲੇ ਜਾਂਦੇ ਨੇ। ਜੇ ਦਿਹਾੜੀ ਵਾਲਾ ਮਤਲਬ ਕਿ ਦਿਹਾੜੀ ਤੇ ਆਉਂਦਾ ਤਾਂ ਉਹਦਾ ਟਿਫਨ ਫਰੋਲਿਆ ਜਾਂਦਾ। ਪਰ ਦੂਜੇ ਪਾਸੇ ਮਾਨਸਾ ਵਰਗੇ ਸ਼ਹਿਰ ਦੇ ਵਿੱਚ ਅਸਲਾ ਲੈ ਕੇ ਸ਼ਰੇਆਮ ਮਤਲਬ ਕਿ ਫਾਇਰਿੰਗ ਕਰਨੀ, ਦਹਿਸ਼ਤ ਦਾ ਮਾਹੌਲ ਕਰ ਪੈਦਾ ਕਰਨਾ, ਇਸ ਤੋਂ ਘਟੀਆ ਗੱਲ ਮੈਂ ਕਹਿੰਦਾ ਕਦੇ ਪੰਜਾਬ ਪੁਲਿਸ ਵਾਸਤੇ, ਮਾਨਸਾ ਦੀ ਪੁਲਿਸ ਵਾਸਤੇ ਹੋ ਨਹੀਂ ਸਕਦੀ। ਮਾਨਸਾ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈ, ਜਿਹਦੇ ਕਰਕੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਮਤਲਬ ਕੋਈ ਵੀ ਧਿਰ ਆ ਜਿਹੜੀ ਉਹ ਸੇਫ ਨਹੀਂ ਹੈਗੀ। ਔਰ ਦੇਹ ਵਪਾਰ ਦੇ ਮਤਲਬ ਕਿ ਵੱਡੇ ਵੱਡੇ ਅੱਡੇ, ਜਿਨ੍ਹਾਂ ਨੂੰ ਰੈਜ਼ੀਡੈਂਸ ਹੋਟਲਾਂ ਦਾ ਨਾਮ ਦਿੱਤਾ ਹੋਇਆ, ਉਹ ਲਗਾਤਾਰ ਮਤਲਬ ਕਿ ਖੁੱਲ੍ਹ ਰਹੇ ਨੇ। ਅਗਰ ਜੇ ਕੋਈ ਸਾਡਾ ਨੌਜਵਾਨ ਮੁੰਡਾ ਉਸ ਦੇ ਖਿਲਾਫ ਆਵਾਜ਼ ਚੱਕਦਾ ਤਾਂ ਉਹਦੇ ਤੇ ਮਤਲਬ ਕਿ ਪੁਲਿਸ ਔਰ ਉਹ ਹੋਟਲ ਦੇ ਮਾਲਕ ਮਤਲਬ ਕਿ ਰਲ ਕੇ ਉਹਦੇ ਤੇ ਪਰਚਾ ਦਰਜ ਦੀ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਹੜੀ ਆਪਣੀ ਜਥੇਬੰਦੀ ਮਜ਼ਦੂਰ ਮੁਕਤੀ ਮੋਰਚਾ ਵੱਲੋਂ ਇੱਥੇ ਕੁਝ ਸਾਥੀਆਂ ਨਾਲ ਸ਼ਾਮਲ ਹੋਏ ਆ ਔਰ ਮਾਨਸਾ ਤੇ ਮਤਲਬ ਕਿ ਐਸਐਸਪੀ ਦੀ ਬਦਲੀ ਦੀ ਮੰਗ ਕਰਦੇ ਆ। ਜਿਹੜਾ ਸਿਟੀ ਵਨ ਦਾ ਐਸਐਚਓ ਆ, ਮਤਲਬ ਕਿ ਇੱਥੋਂ ਬਿਲਕੁਲ ਜਿੱਥੋਂ ਘਟਨਾ ਨੇੜੇ ਹੋਈ ਆ, ਤਾਂ ਉਹਦੀ ਮੈਂ ਘੱਟੋ ਘੱਟ ਸਸਪੈਂਡੀ ਦੀ ਮੰਗ ਕਰਦੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।